ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ The Main Player ਦੇ ਇਸ ਚੈਨਲ ਉੱਤੇ, ਜਿੱਥੇ ਆਪਾਂ ਇੱਕੋ ਸਵਾਲ ਪੁੱਛਦੇ ਹਾਂ, who is the main player? ਆਖਿਰ ਇਹਦੇ ਪਿੱਛੇ ਦਾ ਮੁੱਖ ਖਿਡਾਰੀ ਕੌਣ ਹੈ? ਕੋਈ ਵੀ ਇਹੋ ਜਿਹਾ ਦਿਨ ਨਹੀਂ ਟੱਪਿਆ ਜਿੱਦੇ Punjab ਦੇ ਅੰਦਰ ਕੋਈ ਗੱਲ ਨਾ ਹੋਈ ਹੋਵੇ। ਹੁਣ ਤਾਂ Punjab ਦਾ ਸੀਐਮ ਭਗਵੰਤ ਮਾਨ ਸਾਹਿਬ ਹੀ ਰਗੜੇ ਗਏ ਨੇ। ਹਾਂਜੀ, ਤੁਸੀਂ ਉਹਨਾਂ ਦੀਆਂ ਵਾਇਰਲ ਹੋਈਆਂ ਤਸਵੀਰਾਂ, ਵਾਇਰਲ ਹੋਈ ਵੀਡੀਓਜ਼ ਤਾਂ ਦੇਖ ਹੀ ਲਈਆਂ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਉਹ ਰਸ਼ੀਅਨਸ ਦੇ ਨਾਲ ਇੱਕ ਹੋਟਲਸ ਦੇ ਵਿੱਚ ਰੰਗ ਲਲੀਆਂ ਮਨਾਉਂਦੇ ਨਜ਼ਰ ਆ ਰਹੇ ਨੇ, ਜਿਹਦੇ ਉੱਤੇ ਪੂਰੇ Punjab ਦੀ ਮੀਡੀਆ ਕਹਿ ਰਹੀ ਹੈ ਕਿ ਇਹ AI ਤੋਂ ਬਣਾਈਆਂ ਗਈਆਂ ਤਸਵੀਰਾਂ ਹਨ। ਕਿ ਸੱਚਮੁੱਚ ਕੀ AI ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਦੇ ਸਕਦਾ ਹੈ? ਕਿ AI ਇੰਨਾ ਹੋ ਚੁੱਕਿਆ ਹੈ ਕਿ ਉਹ ਬਿਲਕੁਲ ਰੀਅਲਿਸਟਿਕ ਵੀਡੀਓਜ਼ ਬਣਾ ਕੇ ਦੇ ਰਿਹਾ ਹੈ? ਤੇ News ਚੈਨਲ ਸਾਰੇ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਬੰਦੇ ਨੇ ਇਹ ਵੀਡੀਓ ਆਪਣੇ ਚੈਨਲ ਉੱਤੇ ਪਾਈ ਸੀ, ਉਹਦਾ ਨਾਮ ਹੈ ਜਗਮਨ ਸ਼ਰਮਾ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਏ। ਉਹਦੇ ਉੱਤੇ ਹੁਣ ਪਰਚਾ ਹੋ ਗਿਆ ਏ, ਜਿਹਦੇ ਉੱਤੇ ਹੁਣ ਮੁਕੱਦਮਾ ਚੱਲੂਗਾ। ਪਰ ਕੀ ਇਹ ਸੱਚ ਹੈ? ਨਹੀਂ। ਜਗਮਨ ਸ਼ਰਮਾ ਜੀ ਆਪਣੇ ਚੈਨਲ ਉੱਤੇ ਲਾਈਵ ਹੋਏ ਨੇ, ਉਹਨਾਂ ਨੇ ਦੱਸਿਆ ਕਿ ਮੈਨੂੰ ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆ, ਮੇਰੇ ਤੇ ਪਹਿਲਾਂ ਵੀ ਬੜੇ ਪਰਚੇ ਚੱਲਦੇ ਨੇ ਤੇ ਇਹ ਪਰਚੇ ਹੋਣੇ ਐਦਾਂ ਕੋਈ ਆਮ ਨਹੀਂ ਹੈ। ਉਹ ਕਹਿੰਦਾ ਮੇਰੇ ਕੋਲੇ ਪਿਛਲੇ 20 ਸਾਲਾਂ ਦੀ ਕੈਨੇਡਾ ਦੀ ਸਿਟੀਜ਼ਨਸ਼ਿਪ ਹੈਗੀ ਹੈ ਤੇ ਕੈਨੇਡਾ ਵਾਲੇ ਆਪਣੇ ਬੰਦੇ ਨੂੰ ਕਿਤੋਂ ਵੀ ਕੱਢ ਕੇ ਲਿਆ ਸਕਦੇ ਨੇ। ਕਹਿੰਦਾ ਮੈਂ ਐਡਾ ਕੋਈ ਗੁਨਾਹ ਨਹੀਂ ਕੀਤਾ ਜਿਹਦੇ ਕਾਰਨ ਮੇਰੇ ਤੇ ਪਰਚੇ ਹੋਣਗੇ, ਮੈਨੂੰ ਚੱਕ ਕੇ ਜੇਲ੍ਹ ਵਿੱਚ ਸੁੱਟ ਦਿੱਤਾ ਜਾਊਗਾ। ਕਹਿੰਦਾ ਜੇ ਮੈਨੂੰ ਜੇਲ੍ਹ 'ਚ ਸੁੱਟਤਾ ਨਾ, ਕੈਨੇਡਾ ਸਰਕਾਰ ਇੰਨੀ ਕੁ ਹੈਗੀ ਹੈ ਕਿ ਉਹ ਆਪਦੇ ਬੰਦੇ ਨੂੰ ਕਿਵੇਂ ਬਾਹਰ ਕਢਾਉਣਾ ਉਹ ਜਾਣਦੇ ਨੇ। ਉਹਨੇ ਇੰਨਾ ਸ਼ਰੇਆਮ ਕਹਿਤਾ। ਉਹ ਕਹਿੰਦਾ ਮੇਰੇ ਕੋਲ 8 ਵੀਡੀਓਜ਼ ਨੇ ਭਗਵੰਤ ਮਾਨ ਸਾਹਿਬ ਦੀਆਂ। ਕਹਿੰਦਾ ਇਹ ਤਾਂ ਹਜੇ 2-3 ਹੀ ਰਿਲੀਜ਼ ਕੀਤੀਆਂ ਨੇ। ਕਹਿੰਦਾ ਮੇਰੇ ਕੋਲੇ 8 ਵੀਡੀਓਜ਼ ਨੇ, ਉਹ ਆਉਣ ਵਾਲੇ ਸਮੇਂ 'ਚ ਕਹਿੰਦਾ ਮੈਂ ਰਿਲੀਜ਼ ਕਰੂੰਗਾ। ਸ਼ਨੀਵਾਰ ਨੂੰ ਮੈਂ ਉਸ ਰਸ਼ੀਅਨ ਭਾਬੀ ਨੂੰ ਵੀ ਸਾਹਮਣੇ ਕਰੂੰਗਾ ਜਿਹਦੇ ਨਾਲ ਇਹ ਬੈਠੇ ਸੀਗੇ। ਉਹ ਤੁਹਾਡੀ ਮਤਲਬ ਐਡਾ ਸੰਗੀਨ ਇਲਜ਼ਾਮ, ਉਹ ਵੀ ਚੀਫ ਮਿਨਿਸਟਰ Punjab ਦੇ ਭਗਵੰਤ ਮਾਨ ਸਾਹਿਬ ਉੱਤੇ। ਤੇ ਉਹਨਾਂ ਨੇ ਇਕੱਲੇ ਭਗਵੰਤ ਮਾਨ ਸਾਹਿਬ ਉੱਤੇ ਗੱਲ ਨਹੀਂ ਕੀਤੀ, ਉਹਨਾਂ ਨੇ ਕੇਜਰੀਵਾਲ ਸਾਹਿਬ ਉੱਤੇ ਵੀ ਟਿੱਪਣੀ ਕਰਤੀ। ਉਹ ਕਹਿੰਦਾ ਮੇਰੇ ਕੋਲ 3 ਵੀਡੀਓਜ਼ ਕੇਜਰੀਵਾਲ ਦੀਆਂ ਵੀ ਪਈਆਂ ਨੇ, ਕਹਿੰਦਾ ਉਹ ਵੀ ਆਉਣ ਵਾਲੇ ਸਮੇਂ 'ਚ ਰਿਲੀਜ਼ ਕਰੂੰਗਾ ਮੈਂ। ਮਤਲਬ ਝਾੜੂ ਪਾਰਟੀ ਬਿਲਕੁਲ ਖਤਮ ਕਰਨ ਦਾ ਇਹਨਾਂ ਨੇ ਪਲਾਨ ਬਣਾ ਲਿਆ ਕਿ ਵਾਕਈ ਇਹ ਅਸਲ ਵੀਡੀਓ ਹੈ। ਉਹ ਕਹਿੰਦਾ ਮਤਲਬ ਤੁਸੀਂ ਕੋਈ ਵੀ ਸਕਰੀਨਸ਼ਾਟ ਲਓ, ਕਿਸੇ ਵੀ AI channel ਤੇ ਜਾਓ, ਗਰੋਕ ਲੈ ਲਓ, ਚਾਹੇ ਤੁਸੀਂ ਚੈਟ GPT ਲੈ ਲਓ, ਚਾਹੇ ਤੁਸੀਂ ਪਰਪਲੈਕਸਿਟੀ ਲੈ ਲਓ, ਚਾਹੇ ਤੁਸੀਂ ਕੋਈ ਕਿਸੇ ਹੋਰ AI tool ਤੇ ਜਾ ਵੜੋ, ਉੱਥੇ ਜਾ ਕੇ ਤੁਸੀਂ ਇਹ ਫੋਟੋ ਅਪਲੋਡ ਕਰੋ ਤੇ ਉਸ AI chatbot ਤੋਂ ਪੁੱਛੋ ਕਿ ਇਹ AI ਦੇ ਥਰੂ ਵੀਡੀਓ ਬਣਾਈ ਗਈ ਆ ਜਾਂ ਫਿਰ ਇਹ ਅਸਲੀ ਆ। ਉਹ ਕਹਿੰਦਾ ਤੁਹਾਨੂੰ ਆਪਣੇ ਆਪ ਉਹ AI chatbot ਦੱਸ ਦੂਗਾ ਕਿ ਇਹ ਅਸਲੀ ਹੈ ਕਿ ਨਕਲੀ ਹੈ। ਤੇ ਜਗਮਨ ਸਮਰਾ ਨੇ ਇਹ ਖੁੱਲ੍ਹ ਕੇ ਚੁਣੌਤੀ ਦੇ ਦਿੱਤੀ, ਕਹਿੰਦਾ ਕਿ ਮੈਂ ਇਸ ਆਮ ਆਦਮੀ ਪਾਰਟੀ ਵਾਲਿਆਂ ਦੇ ਕੋਲੇ ਵਿਕਣ ਵਾਲਾ ਨਹੀਂ ਹੈਗਾ। ਕਹਿੰਦਾ ਹੋਰ ਬੰਦੇ ਬਥੇਰੇ ਨੇ, ਮੈਂ ਉਹਨਾਂ ਨੂੰ ਭਲਾਂ ਦੀ ਇਹ ਵੀਡੀਓ ਦੇ ਦਿਆਂ, ਪਰ ਇਹਨਾਂ ਕੋਲੇ ਮੈਂ ਵਿਕਣ ਵਾਲਾ ਨਹੀਂ ਹੈਗਾ। ਮਤਲਬ ਐਡੀ ਕੀ ਦੁਸ਼ਮਣੀ ਯਾਰ ਇਹਦੀ ਪੈ ਗਈ ਭਗਵੰਤ ਮਾਨ ਸਾਹਿਬ ਨਾਲ, ਜਿਹੜਾ ਉਹਨੂੰ ਇਹ ਹੁਣ ਮਿੱਟੀ ਦੀ ਧੂੜ ਚਟਾਉਣ ਨੂੰ ਲੱਗਿਆ ਹੋਇਆ। ਕਿ ਵਾਕਈ ਇਹ ਸੱਚੀ ਵੀਡੀਓ ਹੈ ਕੀ ਇਹ ਜੋ ਇਲਜ਼ਾਮ ਲਗਾ ਰਿਹਾ ਕਿ ਵਾਕਈ ਸੱਚ ਹੈ? ਇਹਦਾ ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਨੂੰ ਪਤਾ ਚੱਲ ਜੂਗਾ, ਇਹਦਾ ਖੁਲਾਸਾ ਹੋ ਜੂਗਾ। ਸੋ ਜੁੜੇ ਰਹਿੰਦੇ ਹਾਂ ਐਸੇ ਖਬਰਾਂ ਦੇ ਨਾਲ ਤੇ ਸਾਡੇ ਨਾਲ ਜੁੜੇ ਰਹੋ। ਤੁਸੀਂ ਸਬਸਕ੍ਰਾਈਬ ਕਰ ਲਓ ਇਸ ਚੈਨਲ ਨੂੰ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੇ ਨਾਲੇ ਚੈਨਲ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਅੰਦਰ।